ਇਹ ਜਿਹੜੇ ਭਿੰਡਰਾਂਵਾਲੇ ਦੇ ਚੇਲੇ ਚਪਟੇ ਨੇ, ਇਹਨਾਂ ਦੀ ਨਜ਼ਰ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਕੋਈ ਕਦਰ ਨਹੀਂ। ਜੋ ਭਿੰਡਰਾਂਵਾਲਾ ਕਹਿੰਦਾ ਸੀ, ਇਹ ਉਹੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲਬਾਤ ਕਰਨੀ ਹੈ ਜਿਹੜੇ ਭਿੰਡਰਾਂਵਾਲੇ ਦੇ ਚੇਲੇ ਚਪਟੇ ਨੇ ਜਾਂ ਉਹਦੇ ਚਮਚੇ ਨੇ, ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ, ਜਦੋਂ ਤੁਸੀਂ ਉਹਨਾਂ ਦੇ ਨਾਲ ਗੱਲਬਾਤ ਕਰੋਗੇ ਫਿਰ ਗਾਲੀ ਗਲੋਚ ਕਰਦੇ ਆ। ਔਰ ਮੈਂ ਇਹ ਗੱਲਬਾਤ ਤਾਂ ਕਰ ਰਿਹਾ ਕਿਉਂਕਿ ਜਿਹੜਾ ਸਿੱਖ ਹੈ ਉਹਦਾ ਸ਼ਬਦ ਗੁਰੂ ਹੈ, ਜਾਣੀ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹਦੇ ਗੁਰੂ ਹੈ। ਇਹ ਜਿਹੜੇ ਭਿੰਡਰਾਂਵਾਲੇ ਦੇ ਚੇਲੇ ਚਪਟੇ ਨੇ, ਇਹਨਾਂ ਦੀ ਨਜ਼ਰ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਕੋਈ ਕਦਰ ਨਹੀਂ। ਜੋ ਭਿੰਡਰਾਂਵਾਲਾ ਕਹਿੰਦਾ ਸੀ, ਇਹ ਉਹੀ ਕਰਦੇ ਆ। ਜੋ ਉਹਨੇ ਗੱਪਾਂ ਮਾਰੀਆਂ ਪਹਿਲਾਂ, ਤੇ ਉਹੀ ਗੱਪਾਂ ਦਾ ਪ੍ਰਚਾਰ ਇਹ ਸਿੱਖ ਕੌਮ ਦੇ ਵਿੱਚ ਕਰਦੇ ਰਹੇ। ਮੈਂ ਦੋ ਤਿੰਨ ਵੀਡੀਓ ਭਿੰਡਰਾਂਵਾਲੇ ਦੀਆਂ ਦੇਖੀਆਂ। ਪਹਿਲਾਂ ਮੈਂ ਸੰਤ ਕਹਿੰਦਾ ਸੀ ਤੇ ਅੱਜ ਤੋਂ ਬਾਅਦ ਉਹਨੂੰ ਸੰਤ ਵੀ ਨਹੀਂ ਕਹਿਣਾ ਆਪਾਂ। ਤੇ ਉਹਦੇ ਵਿੱਚ ਉਹ ਇੱਕ ਬਰਸੀ ਤੇ ਬੈਠਾ ਸੰਤ ਕਰਤਾਰ ਸਿੰਘ ਦੀ, ਪਤਾ ਨਹੀਂ ਸੰਤ ਗੁਰਬਚਨ ਸਿੰਘ ਦੀ ਹੈ, ਤੇ ਉੱਥੇ ਕਹਿੰਦਾ ਵੀ 17 ਮਿੰਟਾਂ ਵਿੱਚ ਸੁਖਮਨੀ ਸਾਹਿਬ ਦਾ ਪਾਠ ਹੋ ਜਾਂਦਾ ਤੇ 2 ਤੋਂ 2.5 ਮਿੰਟ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਹੋ ਜਾਂਦਾ। ਇਹ ਉਹ ਗੱਲਾਂ ਕਰਦਾ। ਫਿਰ ਇਹਦੇ ਚੇਲੇ ਚਪਟੇ ਨਾਲ ਹੀ ਕਹਿੰਦੇ ਨੇ ਕਿ 101 ਪਾਠ ਜਪਜੀ ਸਾਹਿਬ ਦਾ ਰੋਜ਼ ਕਰਦੇ ਸੀ। ਜਾਣੀ ਕਿ ਜਿਹੜੀਆਂ ਗੱਪਾਂ ਉਸ ਵਕਤ ਮਾਰੀਆਂ ਗਈਆਂ, ਉਹੀ ਗੱਪਾਂ ਇਹ ਸਿੱਖ ਕੌਮ ਦੇ ਵਿੱਚ ਪ੍ਰਚਾਰਦੇ ਰਹੇ ਤੇ ਉਹਨਾਂ ਗੱਪਾਂ ਦਾ ਇੰਨਾ ਕੁ ਅਸਰ ਸਿੱਖ ਕੌਮ ਤੇ ਹੋਇਆ। ਤੇ ਅੱਜ ਜਦੋਂ ਤੁਸੀਂ ਲੌਜਿਕ ਦੇ ਨਾਲ, ਵਿਚਾਰ ਦੇ ਨਾਲ ਇਹਨਾਂ ਨਾਲ ਗੱਲ ਕਰੋਗੇ, ਇਹ ਗੱਲ ਮੰਨਦੇ ਨਹੀਂ, ਫਿਰ ਗਾਲਾਂ ਕੱਢਦੇ ਆ। ਮੈਂ ਗਰੰਟੀ ਨਾਲ ਕਹਿਣਾ ਕਿ 17 ਮਿੰਟਾਂ ਦੇ ਵਿੱਚ ਕਿ ਜੇ ਕੋਈ ਸੁਖਮਨੀ ਸਾਹਿਬ ਦਾ ਪਾਠ ਕਰਕੇ ਸੁਣਾ ਦੇਵੇ, ਬੋਲ ਕੇ ਕੋਈ 17 ਮਿੰਟਾਂ ਵਿੱਚ ਸੁਖਮਨੀ ਦਾ ਪਾਠ ਸੁਣਾ ਦੇਵੇ, ਤਾਂ 10 ਲੱਖ ਰੁਪਈਆ ਇਨਾਮ ਦੇਵਾਂਗੇ ਜੇ ਕੋਈ ਬੰਦਾ 17 ਮਿੰਟਾਂ ਵਿੱਚ ਸੁਖਮਨੀ ਸਾਹਿਬ ਦਾ ਪਾਠ ਸੁਣਾ ਦੇ। ਤੇ 3 ਤੋਂ 2.5 ਮਿੰਟਾਂ ਵਿੱਚ ਜੇ ਕੋਈ ਜਪਜੀ ਸਾਹਿਬ ਦਾ ਪਾਠ ਸੁਣਾ ਦੇ ਬੋਲ ਕੇ। ਹਾਂ ਠੀਕ ਹੈ, ਜਿਵੇਂ ਉਹ ਗੁਣ ਗੁਣ ਕਰਦੇ ਹੁੰਦੇ ਨੇ, ਉਦਾਂ ਤਾਂ ਭਾਵੇਂ ਤੁਸੀਂ ਘੰਟੇ ਵਿੱਚ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਹੋ, ਕੋਈ ਵੱਡੀ ਗੱਲ ਨਹੀਂ। ਪਰ ਗੁਰਬਾਣੀ ਇੱਕ ਸਮਝਣ ਦਾ, ਸਮਝਾਉਣ ਦਾ ਵਿਸ਼ਾ ਹੈ। ਜੇ ਸਮਝਣਾ ਤੁਸੀਂ ਤਾਂ ਵੀ ਤੁਹਾਨੂੰ ਟਾਈਮ ਲਾ ਕੇ ਪਾਠ ਕਰਨਾ ਪਊ, ਅਰਥ ਸਿੱਖਣੇ ਪੈਣਗੇ, ਬਹੁਤ ਸਹਿਜ ਦੇ ਨਾਲ ਪਾਠ ਕਰਨਾ ਪੈਣਾ। ਇਸੇ ਕਰਕੇ ਸਹਿਜ ਪਾਠ ਕਿਹਾ।
ਤੇ ਜੇ ਤੁਸੀਂ ਕਿਸੇ ਨੂੰ ਸਮਝਾਉਣਾ ਹੈ ਤਾਂ ਵੀ ਜ਼ਰੂਰੀ ਹੈ ਤੁਹਾਨੂੰ ਸਹਿਜ ਦੇ ਨਾਲ ਗੱਲਬਾਤ ਕਰਨੀ ਪੈਣੀ ਹੈ। ਪਰ ਇਹਨਾਂ ਦੇ ਕੋਲ ਨਾ ਤਾਂ ਗੁਰਬਾਣੀ ਪੜ੍ਹਨ ਵਾਸਤੇ ਸਹਿਜ ਹੈ ਤੇ ਨਾ ਹੀ ਕਿਸੇ ਨਾਲ ਗੱਲਬਾਤ ਕਰਨ ਵਾਸਤੇ ਸਹਿਜ ਹੈ। ਜਦੋਂ ਤੁਸੀਂ ਦਲੀਲ ਦੇ ਨਾਲ ਗੱਲ ਕਰੋਗੇ ਨਾ, ਤੇ ਇਹਨਾਂ ਦੇ ਕੋਲੇ ਇੱਕੋ ਹੀ ਜਵਾਬ ਹੁੰਦਾ ਹੈ, ਜਾਂ ਤਾਂ ਕਹਿਣਗੇ ਸਾਨੂੰ ਭਿੰਡਰਾਂ ਵਾਲੇ ਨੇ ਇੱਦਾਂ ਕਿਹਾ ਸੀ, ਤੇ ਜਾਂ ਫਿਰ ਇਹ ਗਾਲ ਕੱਢਦੇ ਹੁੰਦੇ ਆ। ਤੇ ਮੈਂ ਅੱਜ ਗੱਲਬਾਤ ਤਾਂ ਕੀਤੀ ਹੈ, ਇਹਨਾਂ ਦੀ ਨਜ਼ਰ ਵਿੱਚ ਜੋ ਕੁਝ ਹੈ ਉਹ ਭਿੰਡਰਾਂ ਵਾਲਾ ਹੈ। ਗੁਰੂ ਗ੍ਰੰਥ ਸਾਹਿਬ ਨੂੰ ਇਹ ਟਿੱਚ ਕਰਕੇ ਜਾਣਦੇ ਆ। ਜਦ ਤੁਸੀਂ ਪਾਵਨ ਬਾਣੀ ਦੀ ਗੱਲ ਕਰੋਗੇ, ਇਹ ਬਿਲਕੁਲ ਤੁਹਾਡੇ ਨਾਲ ਗੱਲ ਨਹੀਂ ਕਰਨਗੇ। ਤੇ ਮੈਂ ਜਿਹੜੀ ਗੱਲਬਾਤ ਅੱਜ ਕੀਤੀ ਹੈ, ਕਿਉਂ ਕੀਤੀ ਹੈ? ਕਿਉਂਕਿ ਆਹ ਇੱਕ ਵੀਕ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਰੌਲਾ ਪਾਇਆ ਹੋਇਆ ਹੈ, ਜ਼ਿਆਦਾਤਰ ਤੇ ਇਹ ਖਾਲਿਸਤਾਨੀ ਜਾਂ ਭਿੰਡਰਾਂ ਵਾਲੇ ਦੇ ਚਮਚੇ ਜਾਂ ਅੰਮ੍ਰਿਤਪਾਲ ਦੀਆਂ ਭੇਡਾਂ ਨੇ ਰੌਲਾ ਪਾਇਆ ਹੋਇਆ ਹੈ। ਨਾਲ ਵਿਸ਼ਾ ਹੋਰ ਜੁੜ ਗਿਆ, ਅਸੀਂ ਗੁਲਾਮ ਹਾਂ ਜੀ, ਸਾਨੂੰ ਆਜ਼ਾਦੀ ਚਾਹੀਦੀ ਹੈ, ਖਾਲਿਸਤਾਨ ਸਾਡਾ ਘਰ ਹੋਵੇ। ਤੇ ਜਦੋਂ ਕੰਗਣਾ ਰਣੌਤ ਨੇ ਥੱਪੜ ਮਾਰੇ, ਕੰਗਣਾ ਰਣੌਤ ਦੇ ਥੱਪੜ ਮਾਰਿਆ ਉਹ ਕੁੜੀ ਨੇ, ਹਾਲਾਂਕਿ ਉਹ ਵੀਡੀਓ ਸਾਹਮਣੇ ਆਈ ਨਹੀਂ ਥੱਪੜ ਮਾਰਨ ਦੀ, ਵੀਡੀਓ ਵਾਇਰਲ ਹੋਈ ਨਹੀਂ, ਪਰ ਉਦੋਂ ਕਹਿੰਦੇ ਗੱਲਬਾਤ ਇਹ ਹੋਈ, ਕੰਗਣਾ ਰਣੌਤ ਨੇ ਖਾਲਿਸਤਾਨੀ ਕਹਿਤਾ। ਉੱਦਾਂ ਕਹਿੰਦੇ ਸਾਨੂੰ ਖਾਲਿਸਤਾਨ ਚਾਹੀਦਾ, ਪਰ ਜਦੋਂ ਉਹਨੇ ਖਾਲਿਸਤਾਨੀ ਕਿਹਾ ਉਦੋਂ ਚੀਕਾਂ ਮਾਰ ਉੱਠੇ ਕਿ ਸਾਨੂੰ ਖਾਲਿਸਤਾਨੀ ਕਿਹਾ ਜਾਂਦਾ। ਜਾਣੀ ਕਿ ਇਹ ਪਤਾ ਨਹੀਂ ਕੀ ਕਰਨਾ ਚਾਹੁੰਦੇ ਆ। ਫਿਰ ਨਾਲ ਇੱਕ ਹੋਰ ਜੋੜ ਲਓ, ਜਦੋਂ ਉਹ ਕੁੜੀ ਨੇ ਥੱਪੜ ਮਾਰਿਆ ਉਹਦੇ ਲਈ ਇਨਾਮ ਜਿਹੜੇ ਖਾਲਿਸਤਾਨੀ ਅਮਰੀਕਾ ਬੈਠੇ ਨੇ, ਕੈਨੇਡਾ ਬੈਠੇ ਨੇ, ਉਹ ਕੋਈ ਕਹਿੰਦਾ ਮੈਂ 5 ਲੱਖ ਦਊਂ, ਤੇ ਗੁਰਪਤਵੰਤ ਪੰਨੂ ਜਿਹੜਾ ਅਮਰੀਕਾ ਵਿੱਚ ਬੈਠਾ ਕਹਿੰਦਾ ਮੈਂ 8 ਲੱਖ ਦਊਂ। ਇੱਥੇ ਕੁਝ ਵਪਾਰੀ ਕਹਿੰਦੇ ਲੱਖ ਦੇਵਾਂਗੇ, ਕੁਝ ਨੌਕਰੀਆਂ ਦੇ ਆਫਰ ਕਰੀ ਜਾਂਦੇ ਆ। ਜਾਣੀ ਕਿ ਪਤਾ ਨਹੀਂ ਇਹ ਕਿਹੜਾ ਪੰਥ ਹੈ, ਜਿਹੜਾ ਪੰਥ ਗੁਰੂ ਪਾਤਸ਼ਾਹ ਨੇ ਸਜਾਇਆ ਸੀ ਉਹ ਪੰਥ ਇਹਦੇ ਫਿੱਟ ਨਹੀਂ ਬੈਠਦਾ, ਉਹ ਪੰਥ ਤੋਂ ਇਹਨਾਂ ਨੂੰ ਅਲਰਜੀ ਕੀ ਹੈ। ਜਾਣੀ ਕਿ ਨਵਾਂ ਪੰਥ ਚਾਹੁੰਦੇ ਆ ਜਿਹਦੇ ਵਿੱਚ ਗੁੰਡਾਗਰਦੀ ਹੋਵੇ ਰੱਜ ਕੇ, ਜਿਹੜੀ ਮੂੰਹ ਨਾਲ ਗੱਲ ਕਰਨੀ ਉਹ ਡਾਂਗ ਨਾਲ ਗੱਲ ਕੀਤੀ ਜਾਵੇ। ਜਾਣੀ ਕਿ ਜਿਹੜੀ ਗੱਲਬਾਤ ਦੇ ਨਾਲ ਮਸਲਾ ਹੱਲ ਹੋਣਾ ਉਹ ਪਸੰਦ ਨਹੀਂ ਇਹਨਾਂ ਦੇ। ਇਹ ਚਾਹੁੰਦੇ ਨੇ ਦੁਬਾਰਾ ਫੇਰ ਅੱਤਵਾਦ ਦਾ ਦੌਰ ਆਵੇ, ਦੁਬਾਰਾ ਫੇਰ ਜਿਹੜੀ ਜੂਨ 84 ਦੀ ਕਹਿ ਲਈਏ ਘਟਨਾ ਵਾਪਰੀ ਹੈ, 30-40 ਹਜ਼ਾਰ ਉੱਥੇ ਸਾਡੀ ਸਿੱਖ ਕੌਮ ਦੇ ਮੈਂਬਰ ਜਿਹੜੇ ਨੇ ਮੌਤ ਦੇ ਮੂੰਹ ਵਿੱਚ ਚਲੇ ਜਾਂਦੇ ਨੇ, ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ। ਉਹ ਸਾਰਾ ਕੁਝ ਇਹ ਜਿਹੜਾ ਨਵਾਂ ਪੰਥ ਬਣਿਆ ਹੋਇਆ ਉਹ ਚਾਹੁੰਦਾ ਕਿ ਦੁਬਾਰਾ ਇਹ ਫੇਰ ਘਟਨਾਕ੍ਰਮ ਹੋਵੇ। ਜਦੋਂ ਤੁਸੀਂ ਗੱਲ ਕਰੋਗੇ, ਦੋ ਬੰਦੇ ਖੜਨਗੇ, ਪੰਥ ਦਾ ਹੁਕਮ ਹੈ ਜੀ, ਸਿੱਖ ਕੌਮ ਆਹ ਚਾਹੁੰਦੀ ਹੈ, ਸਿੱਖ ਕੌਮ ਨੂੰ ਇੱਕ ਆਗੂ ਦੀ ਲੋੜ ਹੈ, ਤੇ ਉਹ ਆਗੂ 3-4 ਮਹੀਨੇ ਦੁਬਈ 'ਚ ਤੋਂ ਲਿਆਂਦਾ ਜਾਂਦਾ ਹੈ, 4-5 ਮਹੀਨੇ ਵਿੱਚ ਪ੍ਰਮੋਟ ਕਰਕੇ ਉਹਨੂੰ ਉਭਾਰਿਆ ਜਾਂਦਾ ਹੈ। ਜਾਣੀ ਕਿ ਜੇ ਤੁਸੀਂ ਇਹ ਗੱਲਾਂ ਬਾਤਾਂ ਗਰਾਊਂਡ ਲੈਵਲ ਤੇ ਦੇਖੋਗੇ, ਇਹ ਉਹ ਲੋਕ ਨੇ ਜਿਨ੍ਹਾਂ ਲੋਕਾਂ ਨੇ ਕਦੇ ਬਾਬੇ ਨਾਨਕ ਦੇ ਨਾਲ ਆਡਾ ਲਾਇਆ ਸੀ, ਜਿਹੜੇ ਬਾਬੇ ਨਾਨਕ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਇਹ ਉਹ ਲੋਕ ਨੇ ਜਿਹੜੇ ਅੱਜ ਮੈਦਾਨ ਵਿੱਚ ਆ ਕੇ ਪੜ੍ਹੇ ਲਿਖੇ ਸੱਜਣਾਂ ਨੂੰ, ਵਿਦਵਾਨ ਲੋਕਾਂ ਨੂੰ, ਬੁੱਧੀਜੀਵੀ ਲੋਕਾਂ ਨੂੰ ਚੈਲੰਜ ਕਰਦੇ ਨੇ। ਜਿਹੜਾ ਅਨਪੜ੍ਹ ਲਾਣਾ, ਬਿਲਕੁਲ ਠੇਠ, ਜਿਹਨੂੰ ਊੜਾ ਆੜਾ ਵੀ ਨਹੀਂ ਆਉਂਦਾ, ਉਹ ਲੋਕ ਇਹ ਚਾਹੁੰਦੇ ਨੇ ਕਿ ਕੇਵਲ ਸ਼ਰਧਾ ਚਾਹੀਦੀ ਹੈ, ਜੋ ਮਰਜ਼ੀ ਹੋਈ ਜਾਵੇ। ਜਾਣੀ ਕਿ ਪੰਜਾਬ ਦਾ ਜਾਂ ਕੌਮ ਦਾ ਮਲੀਆ ਮੇਟ ਕਰਨ ਵਾਸਤੇ ਜਿਹੜਾ ਹੁਣ ਇਹਨਾਂ ਨੇ ਬੀੜਾ ਚੁੱਕਿਆ ਹੈ, ਤੇ ਇਹਦਾ ਖਮਿਆਜਾ ਪਹਿਲਾਂ ਵੀ ਭੁਗਤਿਆ ਸੀ, ਹੁਣ ਵੀ ਭੁਗਤਣਾ ਪੈ ਸਕਦਾ ਹੈ। ਤੇ ਮੈਂ ਇਹ ਗੱਲਬਾਤ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਕਿਉਂਕਿ ਇੱਕ ਵੀਕ ਤੋਂ ਜਦੋਂ ਮੈਂ ਕੋਈ ਗੱਲ ਕਰਦਾ, ਹਾਲਾਂਕਿ ਮੈਂ ਪਹਿਲਾਂ ਇਹ ਚੈਲੰਜ ਕੀਤਾ ਹੋਇਆ ਕਿ ਸਾਨੂੰ ਕਿਸੇ ਦੀਆਂ ਗਾਲਾਂ ਦੀ ਪਰਵਾਹ ਨਹੀਂ, ਕੋਈ ਗਾਲਾਂ ਕੱਢੇ ਨਾ ਕੱਢੇ, ਅਸੀਂ ਕੀ ਲੈਣਾ ਕਿਸੇ ਤੋਂ। ਪਰ ਫਿਰ ਵੀ ਇਹ ਬੰਦੇ ਕਿਤੇ ਫੋਨ ਲਾਉਣਗੇ, ਕਿਤੇ ਮੈਸੇਜ ਕਰਨਗੇ, ਗਾਲੀ ਗਲੋਚ ਕਰਨਗੇ। ਜਦੋਂ ਕਹੀਏ ਵੀ ਕੀ ਗੱਲ ਹੋ ਗਈ, ਕਹਿਣਗੇ ਤੁਸੀਂ ਪੰਥ ਦੇ ਖਿਲਾਫ ਬੋਲਦੇ ਹੋ। ਪੰਥ ਕਿਹੜਾ ਜੀ? ਅੰਮ੍ਰਿਤਪਾਲ ਦਾ, ਦੀਪ ਸਿੱਧੂ ਦਾ, ਸਿਮਰਨਜੀਤ ਮਾਨ ਦਾ, ਆ ਭਿੰਡਰਾਂ ਵਾਲਿਆਂ ਦਾ, ਜਿਹੜਾ ਧੁੰਮਾ ਆਰਐਸ ਦੇ ਪੈਰਾਂ ਵਿੱਚ ਬੈਠਾ ਹੈ, ਉਹਦਾ ਪੰਥ ਹੈ। ਜਾਣੀ ਕਿ ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਇਤਿਹਾਸ ਕੀ ਹੈ, ਗੁਰਬਾਣੀ ਕੀ ਹੈ, ਫਲਸਫਾ ਕੀ ਹੈ, ਕੋਈ ਮਤਲਬ ਨਹੀਂ। ਜੋ ਇਹ ਕਹਿੰਦੇ ਭਿੰਡਰਾਂ ਵਾਲਾ ਕਰਦਾ ਸੀ, ਅਸੀਂ ਉਹ ਕਰਨਾ ਹੈ। ਜਾਣੀ ਕਿ ਆਹ ਕਰਤੂਤ ਹੈ ਇਹਨਾਂ ਲੋਕਾਂ ਦੀ। ਮੈਂ ਤਾਂ ਬੇਨਤੀ ਕੀਤੀ ਹੈ ਕਿ ਪੰਥ ਕਿਸੇ ਦੇ ਪਿਓ ਦਾ ਨਹੀਂ, ਪੰਥ ਕਿਸੇ ਦੀ ਵਿਰਾਸਤ ਨਹੀਂ। ਜਿਸ ਬੰਦੇ ਕੋਲੇ ਗੁਰਮਤਿ ਦੇ ਮੁਤਾਬਕ ਸਮਝ ਹੈਗੀ ਹੈ, ਜਿਹੜਾ ਬੰਦਾ ਲੋਕ ਭਲਾਈ ਦੇ ਕਾਰਜ ਕਰਦਾ ਹੈ, ਕੌਮ ਲਈ ਕੁਝ ਕਰਦਾ ਹੈ, ਅਸੀਂ ਉਹਦੀ ਗੱਲਬਾਤ ਸੁਣਨੀ ਹੈ। ਤੇ ਜਿਹੜੇ ਅਨਪੜ੍ਹ ਭੇਡਾਂ ਨੇ ਉਹਨਾਂ ਦੀ ਗੱਲ ਨਹੀਂ ਸੁਣਨੀ ਅਸੀਂ। ਆ ਜਿਹੜੀਆਂ ਭੇਡਾਂ ਪਹਿਲਾਂ ਸਿਮਰਨਜੀਤ ਮਾਨ ਦੇ ਪਿੱਛੇ ਲੱਗੀਆਂ ਸੀ, ਦੀਪ ਸਿੱਧੂ ਪਿੱਛੇ ਲੱਗ ਗਈਆਂ, ਫਿਰ ਅੰਮ੍ਰਿਤਪਾਲ ਪਿੱਛੇ ਲੱਗ ਗਈਆਂ, ਇਹਨਾਂ ਭੇਡਾਂ ਦੇ ਕੋਲ ਗਾਲੀ ਗਲੋਚ ਤੋਂ ਬਿਨਾਂ ਕੁਝ ਨਹੀਂ ਹੈਗਾ, ਡੱਕਾ ਨਹੀਂ ਹੈਗਾ। ਜਦੋਂ ਤੁਸੀਂ ਗੱਲ ਕਰੋਗੇ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਕੁੜੀ ਨੂੰ, ਬਸ ਐਦਾਂ ਬੋਲਦੇ ਆ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜਾ ਇਹ ਪੰਥ ਨਵਾਂ ਬਣਾਇਆ ਜਾ ਰਿਹਾ, ਸਾਜਿਆ ਜਾ ਰਿਹਾ, ਤੇ ਇਹਦਾ ਕੋਈ ਗੁਰੂ ਗ੍ਰੰਥ ਸਾਹਿਬ ਨਾਲ ਲਾਗਾ ਦੇਗਾ ਹੈ? 10 ਗੁਰੂ ਸਾਹਿਬਾਨ ਦੇ ਨਾਲ ਇਹਦਾ ਕੋਈ ਲਾਗਾ ਦੇਗਾ ਹੈ? ਕੱਖ ਨਹੀਂ ਪਤਾ ਇਹਨਾਂ ਨੂੰ, ਬਸ ਗਾਲ ਤੇ ਗਾਲ, ਗਾਲ ਤੇ ਗਾਲ। ਜਾਣੀ ਕਿ ਪੂਰੀ ਦੁਨੀਆ ਦੇ ਵਿੱਚ ਸਿੱਖ ਕੌਮ ਨੂੰ ਬਦਨਾਮ ਕਰਕੇ ਰੱਖਤਾ ਇਹਨਾਂ ਨੇ। ਤੇ ਮੈਂ ਤਾਂ ਬੇਨਤੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।